ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਵੀਰ ਆਪਣਾ?
ਸੁਖਦੀਪ ਸਿੰਘ।
ਜੇ ਆਪਣੇ ਘਰ ਆਉਣਾ ਹੋਵੇ ਤਾਂ ਕੀ ਐਡਰੈਸ ਹੈ ਜੀ ਆਪਣਾ?
ਗਊਸ਼ਾਲਾ ਕੋਲ, ਸੁਖਦੀਪ ਸਿੰਘ ਡੈਰੀ ਵਾਲਾ।
ਠੀਕ ਹੈ ਜੀ, ਬਾਈ ਦੇ ਕੋਲ ਡੈਰੀ ਆ ਬਾਈ, ਤੁਸੀਂ ਸੁਖਦੀਪ ਸਿੰਘ ਡੈਰੀ ਵਾਲਾ ਕਹਿ ਕੇ ਬਾਈ ਦੇ ਘਰ ਆ ਸਕਦੇ ਹੋ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਵੀ ਘਰੇ ਆ ਸਕਦੇ ਹੋ। ਤੇ ਬਾਈ ਜੀ ਆਪਣਾ ਵਪਾਰ ਲਾਈਨ ਦਾ ਕੰਮ ਕਿ ਅੱਜ ਘਰੇਲੂ ਪਸ਼ੂ ਵਿਕਾਊ ਜੀ?
ਬਾਹਰ ਲੈਂਦਾ।
ਠੀਕ ਹੋ ਜੀ। ਤੇ ਜਿਹੜੀ ਵੀਰਾ ਆਪਾਂ ਪਹਿਲਾਂ ਵੀਡੀਓ ਪਾਈ ਸੀ ਉਹਦਾ ਕਿੱਦਾਂ ਦਾ ਰਿਸਪੌਂਸ ਰਿਹਾ ਜੀ?
ਬਹੁਤ ਵਧੀਆ ਜੀ।
ਕਿੰਨੇ ਟਾਈਮ 'ਚ ਪਸ਼ੂ ਸੇਲ ਹੁੰਦਾ?
ਦੂਜੇ ਦਿਨ ਹੀ ਸੇਲ ਹੋ ਗਈ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇੱਕ ਗਾਂ ਜੀ।
ਠੀਕ ਹੋ ਜੀ, ਸੱਜਰ ਆ ਜੀ। ਕਿਹੜੇ ਸੂਏ ਜੀ ਵੀਰੇ?
ਤੀਜੇ ਸੂਏ ਜੀ।
ਤੀਜੇ ਸੂਏ ਸੂਈ ਆ। ਤੇ ਦੂਜੇ ਸੂਏ ਸੱਜਰ ਦਾ ਰਿਕਾਰਡ ਪਤਾ ਹੀ ਕੁਛ ਆਪਾਂ ਨੂੰ?
ਹਾਂਜੀ, ਅਠਾਰਾਂ ਲੀਟਰ ਹੈ।
ਠੀਕ ਹੋ ਜੀ। ਤੇ ਇਸ ਵਾਰੀ ਕਿੰਨੀ ਕੁ ਆਸ ਆ ਜੀ?
ਐਤਕੀ ਵੀਹ ਦੇ ਦੂ ਜੀ।
ਠੀਕ ਹੋ ਜੀ। ਤੇ ਦੇਖ ਸਕਦੇ ਹੋ ਵੀਰੇ, ਬਾਡੀ ਬਣਤਰ ਦੀ ਦੇਖ ਸਕਦੇ ਹੋ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਕੱਲ ਸੁਬਾਹ ਹੀ ਸੂਈ ਜੀ।
ਤੇ ਮਗਰ ਕੀ ਹੈ ਜੀ?
ਵੱਛੀ ਆਈ ਹੈ ਕੱਲ।
ਆਹ ਵੀਰੇ ਵੱਛੀ ਆ, ਕ੍ਰੋਸ ਬਰੀਡ ਦੀ ਵੱਛੀ ਆ। ਕੱਢ ਲਈ ਭਰਾ ਮਾੜੀ ਬਾਹਰ। ਵੇਖ ਸਕਦੇ ਹੋ ਵੀਰੇ, ਪਿੱਠ ਪੁੜੇ ਦੀ ਚੰਗੀ ਆ, ਹਵਾਨਾ ਬਹੁਤ ਸ਼ਾਨਦਾਰ ਆ ਵੈੜ ਦਾ ਬਾਈ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਵਧੀਆ ਥਣਾਂ ਦੀ ਕੁਆਲਿਟੀ। ਪੂਰਾ ਵੇਖ ਸਕਦੇ ਹੋ ਵੀਰੇ ਵੈੜ ਦਾ। ਤੀਜਾ ਸੂਆ ਸੂਈ ਆ, ਕੱਲ੍ਹ ਸੂਈ ਆ, ਮਗਰ ਇਹਦੇ ਵੱਛੀ ਆ ਬਾਈ। ਇਸ ਵਾਰੀ ਵੀਹ ਲੀਟਰ ਦੁੱਧ ਪਾਉਣ ਦੀ ਆਸ ਹੈਗੀ ਆ। ਹਵਾਨਾ ਤੁਸੀਂ ਵੇਖ ਸਕਦੇ ਹੋ, ਚੰਗਾ ਹਵਾਨਾ ਬਾਈ।
ਠੰਡੀ ਸ਼ੀਲ ਬਹੁਤ ਹੈ ਜੀ, ਜਿਵੇਂ ਮਰਜ਼ੀ ਕੋਈ ਨਿਆਣਾ ਪਾਓ ਨਾ ਪਾਓ ਤਾਂ ਕੋਈ।
ਥਣਾ ਥਣਾਂ ਦੀ ਕੁਆਲਿਟੀ ਚੰਗੀ ਆ ਬਾਈ, ਵੇਖ ਸਕਦੇ ਹੋ। ਹਵਾਨਾ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ। ਤੇ ਬਾਈ ਜੀ ਜੇਰ ਜੂਰ ਪੈ ਗਈ ਵੀਰੇ ਸਾਰਾ ਕੁਛ?
ਹਾਂਜੀ ਹਾਂਜੀ, ਸੁਬਾਹ ਹੀ ਪੈ ਗਈ, ਦੋ ਘੰਟੇ ਬਾਅਦ ਪੈ ਗਈ ਜੀ।
ਠੀਕ ਹੋ ਜੀ। ਤੇ ਬਾਈ ਕੀ ਡਿਮਾਂਡ ਕਰਦੇ ਜੀ ਆਪਾਂ?
ਪੰਤਾਲੀ ਹਜ਼ਾਰ ਰੁਪਇਆ ਜੀ।
ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਹਾਂਜੀ ਹਾਂਜੀ।
ਠੀਕ ਹੋ ਜੀ। ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਛਿਆਨਵੇਂ ਪੰਜ ਉਨਤਾਲੀ ਅਠਾਨਵੇਂ ਨੌ ਸੱਠ ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਵੀਰੇ।
ਛਿਆਨਵੇਂ ਪੰਜ ਉਨਤਾਲੀ ਅਠਾਨਵੇਂ ਨੌ ਸੱਠ ਜੀ।
ਠੀਕ ਹੈ, ਠੀਕ ਹੈ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਤੇ ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਆਓ ਵੀਰੇ, ਦੋ ਟਾਈਮ ਆਓ, ਚਵਾਈ ਕਰੋ, ਤਸੱਲੀ ਕਰੋ, ਫਿਰ ਵੈੜ ਲੈ ਕੇ ਜਾਓ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।